ਲਗਾਤਾਰ ਸ਼ਹਿਰ ਵਿੱਚ ਚੋਰੀਆਂ ਹੋ ਰਹੀਆਂ ਵਾ ਔਰ ਦੇਖੋ ਕਿਤੇ ਨਾ ਪੁਲਿਸ ਜਿਹੜੀ ਹੈ ਨਾਕਾਮ ਸਾਬਤ ਹੋ ਰਹੀ ਹੈ ਜੀ, ਕੀ ਕਹੋਗੇ ਜੀ? ਤੁਸੀਂ ਸ਼ਹਿਰ ਦੇ ਨੁਮਾਇੰਦੇ ਹੋ।
ਬਿਲਕੁਲ ਜੀ, ਬੀਤੇ ਕੱਲ ਇੱਥੇ ਬਾਜ਼ਾਰ ਦੇ ਵਿੱਚ ਰੋਹਿਤ ਜੀ ਨੇ, ਜਿਨ੍ਹਾਂ ਦੀ ਮੋਬਾਈਲ ਦੀ ਸ਼ਾਪ ਆ, ਬੜੀ ਮਿਹਨਤ ਦੇ ਨਾਲ ਉਹਨਾਂ ਨੇ ਕਮਾਈ ਕਰਕੇ ਦੁਕਾਨ ਦਾ ਕੰਮ ਚਲਾਇਆ ਸੀ। ਉਹਨਾਂ ਦੀ ਦੁਕਾਨ ਤੇ ਕੱਲ ਤਕਰੀਬਨ ਥਾਣੇ ਤੋਂ ਮੇਰਾ ਖਿਆਲ ਥੋੜੀ ਦੂਰੀ ਤੇ ਦੁਕਾਨ ਸਥਿਤ ਆ, ਉੱਥੋਂ ਕਾਫੀ ਲੱਖਾਂ ਦਾ ਨੁਕਸਾਨ ਉਹਨਾਂ ਦਾ ਹੋਇਆ। ਅੱਜ ਫੇਰ ਦੁਬਾਰਾ ਇੱਥੇ ਵਾਰਡ ਨੰਬਰ 25 ਹੈ, ਸ਼ਰਮਾ ਜੀ ਦਾ ਘਰ ਹੈ, ਇੱਥੇ ਪਹੁੰਚੇ ਆ, ਇੱਥੇ ਵੀ ਅੱਜ ਕਾਫੀ ਨੁਕਸਾਨ ਕਰ ਚੁੱਕੇ ਨੇ। ਸੋ ਆਏ ਦਿਨ ਜਿਹੜੇ ਚੋਰੀਆਂ ਦਾ ਇੰਨਾ ਕੁ ਗੁਰਦਾਸਪੁਰ ਵਿੱਚ ਵਾਰਦਾਤਾਂ ਹੋ ਰਹੀਆਂ, ਲੋਕ ਜਿਹੜੇ ਨੇ ਉਹ ਸਹਿਮ ਦੇ ਮਾਹੌਲ 'ਚ ਨੇ। ਜਿੱਥੇ ਦੁਕਾਨਦਾਰ ਸਹਿਮ ਦੇ ਮਾਹੌਲ 'ਚ ਨੇ, ਉੱਥੇ ਸਾਰੇ ਪਿੰਡਾਂ ਦੇ ਲੋਕ ਜਿਹੜੇ ਬਾਹਰੋਂ ਲੋਕ ਆ ਰਹੇ ਨੇ ਸ਼ਹਿਰ ਦੇ ਵਿੱਚ, ਉਹ ਵੀ ਸਹਿਮ ਦੇ ਮਾਹੌਲ 'ਚ ਨੇ। ਕੋਈ ਵੀ ਲੋਕ ਜਿਹੜੇ ਨੇ ਉਹ 5 ਵਜੇ ਤੋਂ ਪਹਿਲਾਂ ਘਰਾਂ ਵਿੱਚ ਜਾਣਾ ਪਸੰਦ ਕਰ ਰਹੇ, ਕਿਉਂਕਿ ਆਏ ਦਿਨ ਰੋਜ਼ ਹੀ ਕੋਈ ਨਾ ਕੋਈ ਕਹਾਣੀ ਸੁਣਨ ਨੂੰ ਮਿਲਦੀ ਹੈ ਕਿ ਅੱਜ ਫਲਾਣੇ ਚੌਂਕ ਦੇ ਵਿੱਚ ਵਾਲੀਆਂ ਲਾਹ ਕੇ ਲੈ ਗਏ ਨੇ, ਫੋਨ ਖੋਹ ਕੇ ਲੈ ਗਏ, ਸਨੈਚਿੰਗਸ ਦੀਆਂ ਖਬਰਾਂ ਆ ਰਹੀਆਂ। ਸੋ ਪੁਲਿਸ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਕਿ
ਭਾਜੀ, ਇੱਥੇ ਨੁਕਸਾਨ ਕੀ ਕੀ ਹੋਇਆ? ਕਹਿੰਦੇ ਟੂਟੀਆਂ ਵਗੈਰਾ ਵੀ।
ਨੁਕਸਾਨ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਟੂਟੀਆਂ ਤੱਕ ਲਾਹ ਕੇ ਲੈ ਗਏ ਨੇ, ਲੋਕਰ ਤੋੜ ਕੇ ਸਾਰਾ ਸੋਨਾ, ਪੈਸੇ। ਹੁਣ ਘਰ ਵਾਲੇ ਜਿਹੜੇ ਆ ਉਹ ਇੱਥੇ ਹੈ ਨਹੀਂ ਆ, ਉਹ ਦਿੱਲੀਓਂ ਚੱਲੇ ਨੇ। ਸੋ ਆਉਣਗੇ ਤੇ ਉਹ ਦੇਖਣਗੇ ਵੀ ਕਿੰਨਾ ਕੁ ਨੁਕਸਾਨ ਹੋਇਆ। ਸੋ ਪੁਲਿਸ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਕਿ ਇਹਨੂੰ ਜਿਹੜਾ ਵਾ ਬੜੇ ਸੀਰੀਅਸਨੈਸ ਨਾਲ ਦੇਖ ਕੇ ਹੋਏ ਇੱਥੇ ਵਧੀਆ ਤਰੀਕੇ ਨਾਲ ਜਿਹੜਾ ਵਾ ਡਿਊਟੀ ਆਪਣੇ ਮੁਲਾਜ਼ਮ ਵੀ ਕਰਨ, ਕਿਉਂਕਿ ਅਜੇ ਤੱਕ ਇੱਥੇ ਕੋਈ ਵੀ ਸੀਨੀਅਰ ਪੁਲਿਸ ਅਫਸਰ ਨਹੀਂ ਪਹੁੰਚਿਆ। ਇੱਥੋਂ ਦੇ ਜਿਹੜੇ ਉਹਨਾਂ ਦੇ ਰਿਲੇਟਿਵ ਨੇ, ਉਹਨਾਂ ਨੇ ਕੰਪਲੇਂਟ ਕੀਤੀ ਆ, ਸਿੱਧੀ ਕਾਲ ਕੀਤੀ ਆ ਤੇ ਦੋ ਮੁਲਾਜ਼ਮ ਆਏ ਆ, ਅਜੇ ਤੱਕ ਕੋਈ ਐਸਐਚਓ ਨਹੀਂ ਸਿਟੀ ਦਾ, ਕੋਈ ਡੀਐਸਪੀ, ਕੋਈ ਸੀਨੀਅਰ ਅਫਸਰ।
ਚੋਰੀ ਦਾ ਪਤਾ?
ਉੱਥੋਂ ਗਵਾਂਢ ਚ ਉਹਨਾਂ ਨੂੰ ਇੱਥੇ ਬੇਟੀ ਸੀ, ਉਹਨੇ ਦੇਖਿਆ ਵੀ ਦਰਵਾਜ਼ੇ ਖੁੱਲੇ ਆ, ਉਹਨੇ ਗਵਾਂਢ ਚ ਦੱਸਿਆ ਤੇ ਫਿਰ ਸਾਰਾ ਮਹੱਲਾ ਇਕੱਠਾ ਹੋਇਆ ਇੱਥੇ।
ਭਾਜੀ, ਲੋਕੀ ਦਬੀ ਜ਼ਬਾਨ 'ਚ ਕਹਿ ਰਹੇ ਕਿ ਯੂਪੀ ਬਿਹਾਰ ਬਣ ਗਿਆ ਜੀ ਗੁਰਦਾਸਪੁਰ।
ਬਿਲਕੁਲ ਜੀ, ਹੁਣ ਤੇ ਬਿਲਕੁਲ ਯੂਪੀ ਤੇ ਚਲੋ ਸੁਧਰ ਗਿਆ, ਹੁਣ ਲੋਕ ਉੱਥੇ ਇਨਵੈਸਟ ਕਰ ਰਹੇ ਨੇ ਉਹ ਸਟੇਟ 'ਚ ਜਾ ਕੇ। ਅੱਜ ਪੰਜਾਬ ਦਾ ਹਾਲ ਜਿਹੜਾ ਉਹ ਯੂਪੀ ਨਾਲੋਂ ਵੀ ਬਿਹਤਰ ਹੋ ਗਿਆ।
ਹੁਣ ਤੇ ਪੰਜਾਬ ਜਿਹੜਾ ਸਾਰਾ ਪੁਲਿਸ ਪ੍ਰਸ਼ਾਸਨ ਦੇ ਅੰਦਰ ਹੈ, ਕਿਉਂਕਿ ਚੋਣ ਜਾਬਤਾ ਲੱਗਾ, ਤੇ ਫਿਰ ਵੀ ਜਿਹੜੀਆਂ ਇਹ ਵਾਰਦਾਤਾਂ ਹੁੰਦੀਆਂ, ਇਹਦੇ ਵਿੱਚ ਤੁਸੀਂ ਕੀ ਸਮਝਦੇ ਹੋ?
ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦਾ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਹੈ, ਇਹ ਤਰੀਕੇ ਨਾਲ ਕੰਮ ਕਰੇ, ਨਾ ਕਿ ਇਹ ਮੈਂ ਦੇਖ ਰਿਹਾ ਕਿ ਬਹੁਤੇ ਪੁਲਿਸ ਪ੍ਰਸ਼ਾਸਨ ਜਿਹੜੇ ਉਹ ਅੱਜ ਵੀ ਲੀਡਰਾਂ ਦੇ ਮਗਰ ਤੁਰੇ ਫਿਰਦੇ ਨੇ, ਆਪਣੀ ਡਿਊਟੀ ਨੂੰ ਡਿਊਟੀ ਨਹੀਂ ਸਮਝ ਰਹੇ। ਪੀਸੀਆਰ ਜਿਹੜੀ ਆ, ਮੇਰਾ ਨਹੀਂ ਖਿਆਲ ਕਿਤੇ ਵੀ ਰਾਤ ਹੂਟਰ ਚੱਲਦਾ ਹੋਏ ਇਹਨਾਂ ਦਾ, ਕਿਤੇ ਗੇੜਾ ਕੱਢਦੇ ਨੇ, ਇੱਕ ਥਾਂ ਮੋਟਰਸਾਈਕਲ ਲੱਗਦਾ, ਉੱਥੇ ਸਾਰੀ ਰਾਤ ਗੁਜ਼ਾਰ ਦਿੰਦੇ ਨੇ। ਸੋ ਐਸਐਸਪੀ ਸਾਹਿਬ ਕੋਲ, ਸਾਰੇ ਸੀਨੀਅਰ ਅਫਸਰ ਕੋਲ ਮੰਗ ਕਰਦੇ ਆ ਕਿ ਆਏ ਦਿਨ ਜਿਹੜੀ ਆ ਇਹ ਵਾਰਦਾਤਾਂ ਵੱਧ ਰਹੀਆਂ, ਜੇ ਇਸ ਤਰ੍ਹਾਂ ਹੀ ਚੱਲਦਾ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਵੱਡੇ ਲੈਵਲ ਤੇ ਜਿਹੜਾ ਸੰਘਰਸ਼ ਕਰਾਂਗੇ, ਕਿਉਂਕਿ ਜੇ ਦੁਕਾਨਦਾਰ ਨਹੀਂ ਸੇਫ, ਜੇ ਲੋਕ ਨਹੀਂ ਸੇਫ ਤੇ ਫਿਰ ਕੌਣ ਸੇਫ ਹੈ? ਇਹਨਾਂ ਦੀ ਡਿਊਟੀ ਜਿਹੜੀ ਹੈ ਇਹ ਪੂਰੇ ਤਨਦੇਹੀ ਨਾਲ ਨਿਭਾਉਣ। ਤੇ ਜਿਹੜੇ ਪਹਿਲਾਂ ਵੀ ਜਿਹੜੀ ਕੱਲ ਘਟਨਾ ਹੋਈ ਆ, ਉਹਦਾ ਵੀ ਕੈਮਰਿਆਂ ਦੇ ਵਿੱਚ ਆਇਆ, ਜਿੱਧਰ ਨੂੰ ਗਏ ਨੇ ਉਹ ਆਪਣੇ ਚੋਰ, ਉਹ ਸਾਰੀਆਂ ਦੁਕਾਨਦਾਰ ਖੁਦ ਵੀਡੀਓ ਕੱਢ ਕੇ ਲਿਆਏ ਨੇ। ਸੋ ਉਹਨਾਂ ਨੂੰ, ਇਹਨਾਂ ਨੂੰ ਬੜੇ ਸੀਰੀਅਸ ਲੈਣਾ ਚਾਹੀਦਾ, ਕਿਉਂਕਿ ਅੱਜ ਉਹਦਾ 25 ਤੋਂ 30 ਲੱਖ ਦਾ ਨੁਕਸਾਨ ਹੋ ਗਿਆ। ਅੱਜ ਦੁੱਖ ਸਾਰੇ ਵੰਡਾਉਣ ਇੱਥੇ ਪਹੁੰਚ ਰਹੇ ਨੇ, ਇਹਨਾਂ ਦੇ ਘਰ ਵੀ ਪਹੁੰਚੇ, ਉੱਥੇ ਪਹੁੰਚੇ, ਦੁੱਖ ਵੰਡਾ ਕੇ ਅਸੀਂ ਚੱਲ ਜਾਣਾ, ਪਰ ਜਿਹੜਾ ਉਹਦਾ ਫਾਈਨੈਂਸ਼ੀਅਲ ਨੁਕਸਾਨ ਹੋਇਆ ਉਹ ਕੌਣ ਭਰੇਗਾ?
ਸਾਰੀ ਉਮਰ ਉਹਨੇ ਕਮਾਈ ਕਰਕੇ ਆਪਣੀ ਦੁਕਾਨਦਾਰੀ ਚਲਾਈ ਸੀ। ਸੋ ਅਸੀਂ ਇਹੋ ਮੰਗ ਕਰਦੇ ਹਾਂ ਕਿ ਪੁਲਿਸ ਜਿਹੜੀ ਆ ਬੜੇ ਸੀਰੀਅਸ ਢੰਗ ਦੇ ਨਾਲ ਇਹ ਸਾਰਾ ਜਿਹੜਾ ਮਾਮਲੇ ਦੇਖਣ।
ਸਰ, ਇਹਨੂੰ ਅਸੀਂ ਚੋਰੀਆਂ ਕਵਾਂਗੇ ਜਾਂ ਸ਼ਰੇਆਮ ਡਾਕਾ ਕਵਾਂਗੇ? ਕਿਉਂਕਿ ਦਿਨ ਦਿਹਾੜੇ ਵਾਲਾ ਸਿਸਟਮ ਆ, ਭੀੜ ਭੜੱਕੇ ਇਲਾਕੇ ਦੇ ਵਿੱਚ ਜਿਹੜਾ ਸਾਰਾ ਕੁਝ।
ਦੇਖੋ ਦੇਖੋ, ਚੋਰੀਆਂ ਨਹੀਂ, ਇਹਨੂੰ ਡਾਕਾ ਹੀ ਕਹਿ ਸਕਦੇ ਆ। ਦੇਖੋ, ਜਿਹੜੀ ਕੱਲ ਚੋਰੀ ਹੋਈ ਆ, ਉਹ ਵੀ ਸ਼ਹਿਰ ਦੇ ਵਿੱਚ ਸਵੇਰੇ 5 ਵਜੇ ਜਾ ਕੇ ਜਿਹੜੀ ਆ ਚੋਰੀ ਕੀਤੀ ਆ, ਸ਼ਰੇਆਮ ਕੀਤੀ ਆ। ਅੱਜ ਇੱਥੇ ਦੇਖ ਲਓ ਤੁਸੀਂ, ਘਰਾਂ ਦੇ ਵਿੱਚ ਘਰ ਆ, ਕਿਸੇ ਦਾ ਡਰ ਹੀ ਨਹੀਂ, ਪੁਲਿਸ ਪ੍ਰਸ਼ਾਸਨ ਦਾ ਡਰ ਹੀ ਨਹੀਂ ਰਿਹਾ ਕਿਸੇ ਨੂੰ। ਸੋ ਇਸ ਕਰਕੇ ਫੇਰ ਅਸੀਂ ਮੰਗ ਕਰਦੇ ਆ, ਡੀਜੀਪੀ ਸਾਹਿਬ ਕੋਲ ਮੰਗ ਕਰਦੇ ਆ, ਜਿਹੜੇ ਅਫਸਰ ਕੰਮ ਨਹੀਂ ਕਰ ਰਹੇ ਉਹ ਚੈੱਕ ਕਰੋ, ਉਹਨਾਂ ਨੂੰ ਬਦਲੋ ਇੱਥੋਂ, ਕੋਈ ਵਧੀਆ ਜਿਹੜੇ ਅਫਸਰ ਆ ਉਹ ਲਗਾਏ ਜਾਣ, ਤਾਂ ਜੋ ਲੋਕ ਜਿਹੜੇ ਆਪਣੇ ਆਪ ਨੂੰ ਸੇਫ ਮਹਿਸੂਸ ਕਰਨ।
ਪੈਟਰੋਲਿੰਗ ਵਧਾਈ ਹੈ।
ਬਿਲਕੁਲ ਜੀ, ਬਿਲਕੁਲ।